ਇਸ ਵੇਲੇ ਵੱਡੀ ਖਬਰ ਦਸਤਕ ਦੇ ਰਹੀ ਹੈ ਖਰੜ ਤੋਂ Aam Aadmi Party ਦੇ Anmol Gagan Mann, ਜਿਨ੍ਹਾਂ ਨੇ MLA ਦੇ ਤੌਰ ਤੋਂ ਆਪਣਾ ਅਸਤੀਫਾ ਸਪੀਕਰ ਨੂੰ ਭੇਜ ਦਿੱਤਾ ਹੈ। ਨਾਲ ਹੀ ਪਾਰਟੀ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਔਰ ਇੱਕ ਵੱਡੀ ਖਬਰ ਹੈ ਪੰਜਾਬ ਦੀ ਸਿਆਸਤ ਵਿੱਚ ਕਿ ਇੱਕ ਹੋਰ ਵਿਕਟ ਡਿੱਗੀ Aam Aadmi Party ਦੀ। ਇਹ ਅਸਤੀਫਾ ਕਿਉਂ ਦਿੱਤਾ ਗਿਆ, ਕੀ ਲਿਖਿਆ ਗਿਆ ਇਸ ਪਿਛਲੇ, ਕੀ ਕਾਰਨ ਨੇ, ਹੋਰ ਵਿਸਥਾਰਪੂਰਵਕ ਜਾਣਕਾਰੀ ਜਾਣਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਭੁੱਲਰ ਸਾਹਿਬ, Aam Aadmi Party ਦੀ ਪਹਿਲਾਂ ਤਾਂ ਬਹੁਮਤ ਬਹੁਤ ਵੱਡਾ ਸੀ ਤੇ ਹੁਣ ਵਿਕਟਾਂ ਵੀ ਸਭ ਤੋਂ ਵੱਡੀਆਂ ਜਿਹੜੀਆਂ ਨੇ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ। ਬੀਬਾ ਅਨਮੋਲ ਗਗਨ ਮਾਨ ਦਾ ਅਸਤੀਫਾ ਇੱਕ ਤਰ੍ਹਾਂ ਦਾ ਸਿਆਸਤ ਵਿੱਚ ਇੱਕ ਵੱਡੀ ਗੱਲ ਹੈ Aam Aadmi Party ਲਈ।
ਬਿਲਕੁਲ ਸੰਦੀਪ, ਅਗਰ ਪੰਜਾਬ ਸਰਕਾਰ ਨੇ, ਖਾਸ ਕਰਕੇ Aam Aadmi Party ਨੇ ਅਸਤੀਫਾ ਪ੍ਰਵਾਨ ਕਰ ਲਿਆ ਤੇ ਕਹਿ ਸਕਦੇ ਕਿ ਤਰਨਤਾਰਨ ਦੇ ਨਾਲ ਨਾਲ ਖਰੜ ਵਿਧਾਨ ਸਭਾ ਦੀ ਵੀ ਜਿਮਨੀ ਚੋਣ ਹੋਏਗੀ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਸਾਬਕਾ ਮੰਤਰੀ ਤੇ ਖਰੜ ਤੋਂ MLA Anmol Gagan Mann ਨੇ ਅਸਤੀਫਾ ਕਿਉਂ ਦਿੱਤਾ ਹੈਗਾ? ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਅਨਮੋਲ ਗਗਨ ਮਾਨ ਉਦੋਂ ਦੀ ਹੀ arvind kejriwal ਦੇ ਨਾਲ ਤੇ ਮੁੱਖ ਮੰਤਰੀ bhagwant mann ਦੇ ਨਾਲ ਨਾਰਾਜ਼ ਚੱਲਦੇ ਆ ਰਹੇ ਸੀ, ਜਦੋਂ ਉਹਨਾਂ ਨੂੰ ਬਿਨਾਂ ਦੱਸੇ ਕਾਰਨ ਮੰਤਰੀ ਮੰਡਲ ਚੋਂ ਉਹਦੀ ਛੁੱਟੀ ਕੀਤੀ ਗਈ ਸੀ, ਬਾਹਰ ਕੀਤਾ ਗਿਆ ਸੀ। ਉਸ ਤੋਂ ਦਿਨ ਤੋਂ ਬਾਅਦ ਹੀ ਅਨਮੋਲ ਗਗਨ ਮਾਨ ਕਾਫੀ ਖਫਾ ਮਹਿਸੂਸ ਕਰ ਰਹੇ ਸੀ। ਉਹ ਉਹਨਾਂ ਦਾ ਵਾਰ-ਵਾਰ ਉਹ ਆਪਣੇ ਕਹਿ ਰਹੇ ਸੀ ਕਿ ਮੇਰੇ ਹਲਕੇ ਦੇ ਵਿੱਚ ਮੈਂ ਕਰਪਸ਼ਨ ਨਹੀਂ ਹੋਣ ਦੇਵਾਂਗੀ, ਜਿਹੜੇ ਬੇਈਮਾਨ ਉੱਥੋਂ ਭੱਜ ਜੋ, ਤੁਹਾਡੀ MLA ਇਮਾਨਦਾਰ ਆ, ਮੈਂ ਬੜੀ ਮਿਹਨਤ ਕਰ ਰਹੀ ਹਾਂ। ਪਰ ਉਹਨਾਂ ਨੂੰ ਉਦੋਂ ਝਟਕਾ ਲੱਗਾ ਹੈਗਾ ਜਦੋਂ ਉਹਨਾਂ ਨੂੰ ਪੰਜਾਬ ਮੰਤਰੀ ਮੰਡਲ ਚੋਂ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਕਰੀਬ ਸਾਲ ਹੋਣ ਵਾਲਾ, ਕਾਫੀ ਖਫਾ ਸੀ, ਕਾਫੀ ਨਿਰਾਸ਼ ਵੀ ਸਨ, ਪਾਰਟੀ ਦੇ ਨਾਲ ਚੱਲਦੇ ਆ ਰਹੇ ਹੈਗੇ ਨੇ। ਤੇ ਇਹ 3-4 ਦਿਨ ਪਹਿਲਾਂ ਹੀ ਇਹਨਾਂ ਨੇ ਜਿਹੜਾ ਅਸਤੀਫਾ ਵਾ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਭੇਜ ਦਿੱਤਾ ਸੀ। ਹਾਲਾਂਕਿ Aam Aadmi Party ਵੱਲੋਂ ਇਹਨਾਂ ਨੂੰ ਮਨਾਉਣ ਦੇ ਯਤਨ ਕੀਤੇ ਜਾ ਰਹੇ ਸੀ। ਪੂਰੀ ਦੀ ਪੂਰੀ ਦਿੱਲੀ ਦੀ ਜਿਹੜੀ ਟੀਮ ਆ ਉਹ ਮਨਾਉਣ ਤੇ ਲੱਗੀ ਹੋਈ ਸੀ। ਪੰਜਾਬ ਦੇ ਇੱਕ ਦੋ ਜਿਹੜੇ ਮੰਤਰੀ ਨੇ ਉਹ ਵੀ ਜਿਹੜੇ ਨੇ ਲੱਗੇ ਹੋਏ ਸੀ ਮਨਾਉਣ ਵਾਸਤੇ ਕਿ ਅਸਤੀਫਾ ਨਾ ਦਿੱਤਾ ਜਾਵੇ, ਪਰ ਉਹਨੇ ਅੱਜ ਅਸਤੀਫਾ ਦੇ ਦਿੱਤਾ, ਕਿਉਂਕਿ ਸਰਕਾਰ ਚਾਹੁੰਦੀ ਨਹੀਂ ਕਿ ਉਹਨਾਂ ਨੂੰ ਵਾਰ-ਵਾਰ ਜਿਮਨੀ ਚੋਣ ਦਾ ਸਾਹਮਣਾ ਕਰਨਾ ਪਵੇ। ਇੱਕ ਤੇ ਖਾਸ ਸਭ ਤੋਂ ਵੱਡੀ ਗੱਲ ਕਿ ਅਨਮੋਲ ਗਗਨ ਮਾਨ ਇੱਕ ਔਰਤ ਦੇ ਤੌਰ ਤੇ MLA ਨੇ ਤੇ ਇੱਕ ਹੋਰ ਸਰਕਾਰ ਤੇ ਅਸਰ ਮਾੜਾ ਜਾਂਦਾ ਕਿ ਆਖਰ Aam Aadmi Party ਦੀ ਇੱਕ ਮਹਿਲਾ MLA ਨੇ ਅਸਤੀਫਾ ਕਿਉਂ ਦਿੱਤਾ। ਪਹਿਲਾਂ ਉਹਦੀ ਵਜ਼ੀਰੀ ਖੋਹੀ ਗਈ, ਉਹ ਵਜ਼ੀਰੀ ਤੋਂ ਉਹਦੀ ਛੁੱਟੀ ਕੀਤੀ ਗਈ। ਦੂਜੇ ਹੋਰ ਵੀ ਕਾਰਨ ਹੋ ਸਕਦੇ ਨੇ। ਉਹ ਤੁਹਾਨੂੰ ਜੋ ਯਾਦ ਹੋਏਗੀ ਕਿ ਵੂਮਨ ਵਿੰਗ ਜਿਹੜਾ Aam Aadmi Party, ਉਹਦੇ ਵੀ ਇਹ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ।
ਜੀ।
ਆਪਣਾ ਇਹਨਾਂ ਦਾ ਸਿਆਸੀ ਕੈਰੀਅਰ ਕੋਈ ਜ਼ਿਆਦਾ ਲੰਬਾ ਨਹੀਂ ਹੈ। ਇੱਕ ਗਾਇਕ ਸੀ, ਹਾਲਾਂਕਿ ਗਾਇਕੀ ਦੇ ਵਿੱਚ ਵੀ ਉਹਨਾਂ ਦਾ ਐਡਾ ਵੱਡਾ ਨਾਮ ਨਹੀਂ ਸੀ, ਲੇਕਿਨ ਸਿਆਸਤ ਦੇ ਵਿੱਚ ਉਹਨਾਂ ਨੇ ਆ ਕੇ ਆਪਣਾ ਵੱਡਾ ਨਾਮ ਬਣਾ ਲਿਆ ਕਿ ਖਰੜ ਤੋਂ ਉਹ ਜਿਹੜੇ ਨੇ MLA ਬਣ ਜਾਂਦੇ ਨੇ ਤੇ ਮਹਿਜ਼ 25, 26, 27 ਸਾਲ ਦੀ ਉਮਰ ਦੇ ਵਿੱਚ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਜਿਹੜੇ ਮੰਤਰੀ ਜਿਹੜੇ ਨੇ ਉਹਨਾਂ ਨੂੰ ਬਣਾਇਆ ਜਾਂਦਾ ਹੈਗਾ। ਮਹਿਕਮਾ ਵੀ ਚੰਗਾ ਦਿੱਤਾ ਜਾਂਦਾ, ਟੂਰਿਜ਼ਮ ਮਹਿਕਮਾ, ਸੈਰ ਸਪਾਟਾ ਮਹਿਕਮਾ ਜਿਹੜਾ ਵਾ ਦਿੱਤਾ ਜਾਂਦਾ ਹੈਗਾ। ਲੇਕਿਨ ਫਿਲਹਾਲ ਜਿਹੜੀ 3-4 ਦਿਨ ਦੀ ਜਿਹੜੀ ਖਿਚੜੀ ਪੱਕ ਰਹੀ ਸੀ, ਉਹ ਕਾਫੀ ਖਫਾ ਮਹਿਸੂਸ ਕਰ ਰਹੇ ਸੀ, ਚਾਹੇ ਉਹ ਖਰੜ ਦੇ ਨਗਰ ਕੌਂਸਲ ਦਾ ਸਵਾਲ ਹੋਵੇ, ਚਾਹੇ ਉੱਥੋਂ ਦੇ ਜੀ ਦਾ ਸਵਾਲ ਹੋਵੇ, ਚਾਹੇ ਨਵਾਂ ਗਰਾਊਂਡ ਦਾ ਮਸਲਾ ਹੋਵੇ, ਚਾਹੇ ਇਲਾਕੇ ਦੇ ਵਿੱਚ ਮਾਈਨਿੰਗ ਦਾ ਮਸਲਾ ਹੋਵੇ, ਚਾਹੇ ਉਹ ਸੜਕਾਂ ਜਿਹੜੀਆਂ ਰਿਪੇਅਰ ਹੋ ਰਹੀਆਂ, ਉਹ ਪਿੱਛੇ ਜਿਹੇ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ ਜਿਹੜੀ ਸੜਕ ਬਣਾਈ ਉਹ ਹੱਥ ਨਾਲ ਦੇ ਨਾਲ ਵੀ ਪੁੱਟੀ ਜਾ ਸਕਦੀ, ਕਿ ਮਾਲ ਐਡਾ ਵਧੀਆ ਜਿਹੜਾ ਮਟੀਰੀਅਲ ਕਿੱਡਾ ਘਟੀਆ ਪਾਇਆ ਗਿਆ। ਹੁਣ ਸਭ ਤੋਂ ਵੱਡਾ ਸਵਾਲ ਆ ਗਿਆ ਕਿ ਅਨਮੋਲ ਗਗਨ ਮਾਨ ਨੇ ਅੱਜ ਜਿਹੜਾ ਫੇਸਬੁੱਕ ਤੇ ਲਿਖਿਆ, ਉਹਦੇ ਦੇ ਵਿੱਚ ਉਹਨਾਂ ਹੈਰਾਨੀ ਜਿਹੜੀ ਵੱਡੇ ਸਵਾਲ ਕੀ ਖੜੇ ਕੀਤੇ ਹੈਗੇ ਨੇ ਕਿ ਦਿਲ ਭਾਰੀ ਹੈ ਪਰ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ, ਮੇਰਾ MLA ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ, ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਨਾਲ ਹਨ, ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗੀ। ਅਨਮੋਲ ਗਗਨ ਮਾਨ ਨੇ ਜਿੱਥੇ MLA ਤੋਂ ਅਸਤੀਫਾ ਨਹੀਂ ਦਿੱਤਾ, ਨਾਲ ਦੀ ਨਾਲ ਉਹਨਾਂ ਨੇ ਪਾਰਟੀ ਛੱਡਣ ਦਾ ਵੀ ਫੈਸਲਾ ਕਰ ਲਿਆ, ਮਤਲਬ ਸਿਆਸਤ ਛੱਡਣ ਦਾ ਫੈਸਲਾ ਵੀ ਕਰ ਲਿਆ ਹੈਗਾ। ਇਹ ਹੁਣ ਸਭ ਤੋਂ ਵੱਡੀ ਵਜ੍ਹਾ ਹੈ ਕਿ ਇੱਕ MLA ship ਛੱਡਣੀ ਹੈਗੀ, ਦੂਜਾ ਸਿਆਸਤ ਛੱਡਣੀ, ਕਿ ਅਨਮੋਲ ਗਗਨ ਮਾਨ ਤੇ ਕੀ ਮਾਨਸਿਕ ਤੌਰ ਤੇ ਬੋਝ ਸੀ ਜਾਂ ਉਹਨਾਂ ਦੇ ਨਾਲ ਅਜਿਹਾ ਕੀ ਕੁਝ ਵਾਪਰਿਆ ਗਿਆ ਕਿ ਉਹਨਾਂ ਨੂੰ ਐਡਾ ਵੱਡਾ ਫੈਸਲਾ ਲੈਣਾ ਪਿਆ।
ਜੀ ਜੀ
ਹਾਲਾਂਕਿ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਅਨਮੋਲ ਗਗਨ ਮਾਨ ਕੋਲ ਵੀ ਬਹੁਤ ਸਾਰੇ aam aadmi party ਦੇ ਲੀਡਰਾਂ ਦੀਆਂ ਜਿਹੜੀਆਂ ਕੁੰਡੀਆਂ ਨੇ, ਜਿਹੜੀਆਂ ਅਜਿਹੀਆਂ ਉਹਨਾਂ ਕੋਲ ਚਾਬੀਆਂ ਨੇ ਅਜਿਹੇ ਦਰਵਾਜ਼ੇ ਦੀਆਂ, ਜੇ ਉਹ ਕੁੰਡੀਆਂ ਖੋਲ੍ਹ ਦੇਣ ਤੇ aam aadmi party ਦੇ ਵਿੱਚ ਪਟਾਕੇ ਪੈ ਸਕਦੇ ਹੈਗੇ ਨੇ।
ਜੀ
ਪਰ ਹੁਣ ਫਿਲਹਾਲ ਦੇਖਦੇ ਹਾਂ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਸਤੀਫਾ ਪ੍ਰਵਾਨ ਕਰਦੇ ਕਿ ਨਹੀਂ ਕਰਦੇ।
ਜੀ
ਹਾਲੇ ਤੱਕ ਇਹ ਗੱਲ ਸਾਹਮਣੇ ਨਹੀਂ ਕਿ ਇਹਨਾਂ ਨੇ ਜਿਹੜਾ ਅਸਤੀਫਾ ਵਾ ਉਹ ਆਪਣੇ ਈਮੇਲ ਦੇ ਰਾਹੀਂ ਦਿੱਤਾ ਜਾਂ ਲਿਖਤੀ ਰੂਪ ਦੇ ਵਿੱਚ ਦਿੱਤਾ ਹੈਗਾ ਜਾਂ ਜਾ ਕੇ ਬਾਈ ਹੈਂਡ ਦਿੱਤਾ ਹੈਗਾ।
ਜੀ
ਇਹ ਆਪਣੇ ਆਪ ਦੇ ਵਿੱਚ ਹੈ, ਕਿਉਂਕਿ ਇਹ ਫੈਸਲਾ arvind kejriwal ਨੇ ਕਰਨਾ ਕਿ ਇਹਨਾਂ ਦਾ ਅਸਤੀਫਾ ਪ੍ਰਵਾਨ ਕਰਨਾ ਜਾਂ ਨਹੀਂ ਕਰਨਾ ਹੈਗਾ। ਜੇ ਅਸਤੀਫਾ ਪਾਰਟੀ ਨੇ ਕਿਹਾ ਕਿ ਪ੍ਰਵਾਨ ਕਰਨਾ ਹੈਗਾ ਤੇ ਫਿਰ ਵਿਧਾਨ ਸਭਾ ਨੂੰ ਜਿਹੜਾ ਅਸਤੀਫਾ ਉਹ ਪ੍ਰਵਾਨ ਕਰਨਾ ਪਏਗਾ।
ਜੀ
ਜੇ ਉਹਨਾਂ ਕਿਹਾ ਕਿ ਨਹੀਂ ਹਾਲੇ ਕਰਨ ਦੀ ਕੋਈ ਲੋੜ ਨਹੀਂ ਹੈ, ਤੇ ਫਿਰ ਉੱਥੇ ਕਈ ਤਰ੍ਹਾਂ ਦੇ ਵਿਧਾਨ ਸਭਾ ਦੇ ਵਿੱਚ ਅਜਿਹੇ ਪ੍ਰੋਸੀਜਰ ਨੇ ਕਿ ਉਹਨਾਂ ਨੂੰ ਨਿੱਜੀ ਸਮਨਿੰਗ ਵਾਸਤੇ ਬੁਲਾਇਆ ਜਾ ਸਕਦਾ ਕਿ ਤੁਸੀਂ ਦੱਸੋ ਇਹ ਤੁਸੀਂ ਲਿਖ ਕੇ ਭੇਜਿਆ ਗਿਆ, ਕਿ ਇਹ ਤੁਹਾਡੇ ਦਸਤਖਤ ਹੈਗੇ ਨੇ, ਤੁਸੀਂ ਟਾਈਪ ਕੀਤਾ ਹੈਗਾ ਜਾਂ ਕਿਸੇ ਕੋਲ ਟਾਈਪ ਕਰਵਾਇਆ ਹੈਗਾ, ਕੀ ਤੁਸੀਂ ਇਹ ਪੜ੍ਹਿਆ ਸੀ? ਇੱਦਾਂ ਦੇ 100 ਸਵਾਲ ਜਿਹੜੇ ਵਿਧਾਨ ਸਭਾ ਸਟਾਫ ਵੱਲੋਂ, ਸਕੱਤਰੇਤ ਵੱਲੋਂ ਪੁੱਛੇ ਜਾ ਸਕਦੇ ਨੇ। ਪਰ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਅਨਮੋਲ ਗਗਨ ਮਾਨ ਦੀ ਨਾਲ ਕੀ ਦਿੱਲੀ ਵਾਲਿਆਂ ਦੇ ਨਾਲ ਨਹੀਂ ਸੀ ਬਣਦੀ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਬਣਦੀ? ਕਿਉਂਕਿ ਇੱਕ ਤੇ ਇਹ ਹੈ ਕਿ ਜਿਹੜੇ ਮੰਤਰੀ ਬਣਾਉਣ ਦਾ ਜਿਹੜਾ ਫੈਸਲਾ, ਮਹਿਕਮਾ ਕਿਹਨੂੰ ਦੇਣਾ, ਮੰਤਰੀ ਕਿਹਨੂੰ ਬਣਾਉਣਾ, ਇਹ ਜ਼ਿਆਦਾ ਤੇ ਪਾਰਟੀ ਹਾਈ ਕਮਾਂਡ ਨਹੀਂ ਕਰਦੀ ਹੁੰਦੀ ਆ। ਪਰ ਦੱਸਿਆ ਜਾ ਰਿਹਾ ਕਿ ਅਨਮੋਲ ਗਗਨ ਮਾਨ ਦੀ ਜਿਹੜੀ ਜ਼ਿਆਦਾ ਨਾਰਾਜ਼ਗੀ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਦੱਸੀ ਜਾ ਰਹੀ, ਜੋ ਪਾਰਟੀ ਦੇ ਜਿਹੜੇ ਲੀਡਰ ਮਹਿਸੂਸ ਕਰੇ।
ਜੀ
ਪਰ ਇਹ ਵੀ ਹੋ ਸਕਦਾ ਕਿ ਸੰਦੀਪ, ਕਿਉਂਕਿ aam aadmi party ਕੁਝ ਵੀ ਕਰ ਸਕਦੀ ਹੈ, ਹੋ ਸਕਦਾ ਹੈ ਕਿ ਅਨਮੋਲ ਗਗਨ ਮਾਨ ਦੇ ਅਸਤੀਫੇ ਦੀ ਵਜ੍ਹਾ ਇਹ ਵੀ ਹੋ ਸਕਦੀ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਹੋਰ ਪ੍ਰੈਸ਼ਰ ਪਾਇਆ ਜਾਵੇ।
ਜੀ
ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਕਿ ਮੁੱਖ ਮੰਤਰੀ ਨਾਲ ਨਾਰਾਜ਼ਗੀ ਦੇ ਚੱਲਦਿਆਂ aam aadmi party ਦੇ ਜਿਹੜੇ ਪਹਿਲੇ ਕਈ MLA ਖਫਾ ਨੇ, ਇੱਥੋਂ ਤੱਕ ਖਫਾ ਹੋ ਗਏ ਕਿ ਹੁਣ ਪਾਰਟੀ ਵੀ ਛੱਡਣ ਦਾ ਫੈਸਲਾ ਕਰ ਲਿਆ ਔਰ ਵਿਧਾਇਕੀ ਵੀ ਛੱਡਣ ਦਾ ਫੈਸਲਾ ਕਰ ਲਿਆ। ਇਹ ਹੋ ਸਕਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਪ੍ਰੈਸ਼ਰ ਪਾਉਣ ਪਿੱਛੇ ਵੀ ਇੱਕ Aam Aadmi Party high command
ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਨਾਰਾਜ਼ਗੀ ਜਾਂ ਫਿਰ ਹਾਈ ਕਮਾਂਡ ਨਾਲ, ਹਾਈ ਕਮਾਂਡ ਦੇ ਜਿਹੜੇ ਸੁਪਰੀਮੋ ਨੇ aam aadmi party ਦੇ arvind kejriwal, Anmol Gagan Mann ਨੇ ਜਿਹੜੀ ਫੇਸਬੁੱਕ ਤੇ ਲੋਕਾਂ ਨੂੰ ਦੱਸਿਆ ਪਾਰਟੀ ਛੱਡਣ ਬਾਰੇ, ਅਸਤੀਫਾ ਦੇਣ ਬਾਰੇ, ਉਸੇ ਫੇਸਬੁੱਕ ਪੇਜ ਤੇ ਸਿਰਫ 3 ਦਿਨ ਪਹਿਲਾਂ ਉਹਨਾਂ ਦੇ ਨਾਲ ਤਸਵੀਰ ਹੈ ਔਰ ਬੜੇ ਹੱਸ ਰਹੇ ਨੇ ਔਰ ਇਹ ਵੀ ਕਹਿ ਰਿਹਾ ਕਿ ਬੜੇ ਮਾਮਲਿਆਂ ਦੇ ਉੱਤੇ ਚਰਚਾ ਕੀਤੀ arvind kejriwal ਦੇ ਨਾਲ। ਉਹਨਾਂ ਨੇ 3 ਦਿਨ ਪਹਿਲਾਂ ਹੀ ਸਿਰਫ ਤਸਵੀਰ ਸਾਂਝੀ ਕੀਤੀ ਸੀ।
ਬਿਲਕੁਲ, ਇਹ ਤਾਂ ਹੈ ਹੀ ਹੈ ਜਿਹਦੇ 'ਚ ਉਹਨਾਂ ਲਿਖਿਆ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ arvind kejriwal ਜੀ ਨਾਲ ਵੱਖ-ਵੱਖ ਮਸਲਿਆਂ ਉੱਤੇ ਵਿਸਤਾਰ ਨਾਲ ਚਰਚਾ ਹੋਈ ਤੇ ਸਮਾਜ ਨੂੰ ਉੱਪਰ ਚੁੱਕਣ ਦਾ ਉਹਨਾਂ ਦਾ ਸੁਪਨਾ ਸਾਨੂੰ ਹਮੇਸ਼ਾ ਹੀ ਹੌਸਲੇ ਅਤੇ ਪ੍ਰੇਰਨਾ ਜਿਹੜਾ ਵਾ ਉੱਪਰ ਭਰ ਜਾਂਦਾ ਹੈਗਾ। ਹੁਣ 3 ਦਿਨ ਪਹਿਲਾਂ ਤੇ ਉਹ ਜਿਹੜੀ ਹੈ ਇਹ ਇੱਕ ਫੋਟੋ ਪਾਉਂਦੇ ਨੇ arvind kejriwal ਦੇ ਨਾਲ, ਤੇ 3 ਦਿਨ ਬਾਅਦ ਅਜਿਹਾ ਕੀ ਹੋ ਜਾਂਦਾ ਕਿ ਉਹ ਜਿਹੜਾ ਆਪਣਾ ਜਿਹੜਾ ਵਾ ਅਸਤੀਫਾ ਉਹ ਦੇ ਦਿੰਦੇ ਹੈਗੇ ਨੇ, ਸਿਆਸਤ ਛੱਡਣ ਦਾ ਜਿਹੜਾ ਫੈਸਲਾ ਕਰ ਲੈਂਦੇ ਹੈਗੇ ਨੇ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਆਖਰ ਵਜ੍ਹਾ ਕੀ ਹੈ, ਕਿਹੜੀ ਇਹੋ ਜਿਹੀ ਮਾਨਸਿਕ ਤੌਰ ਤੇ ਪੀੜਾ ਹੈ ਜਾਂ ਕਿਹੋ ਜਿਹੀ ਇਹੋ ਜਿਹੀ ਛਵੀ ਦਾ ਸਵਾਲ ਸੀ ਕਿ ਅਨਮੋਲ ਗਗਨ ਮਾਨ ਹੋਣਾ ਨੂੰ ਇਹ ਵਾਲਾ ਜਿਹੜਾ ਕਦਮ ਆ ਉਹ ਚੁੱਕਣਾ ਪਿਆ ਹੈਗਾ ਕਿ ਆਖਰ ਉਹਨਾਂ ਨੇ MLA ਹੀ ਛੱਡ ਦਿੱਤੀ ਹੈਗੀ ਆ, ਅਹੁਦੇਦਾਰੀ ਹੀ ਛੱਡ ਦਿੱਤੀ ਹੈਗੀ ਆ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਅਗਰ ਜੇ ਹਾਈ ਕਮਾਨ ਨੇ ਇਹਨਾਂ ਨੇ ਅਸਤੀਫਾ ਪ੍ਰਵਾਨ ਕਰ ਲਿਆ ਤੇ ਲਾਜ਼ਮੀ ਤੌਰ ਤੇ ਕਹਿ ਸਕਦੇ ਕਿ ਖਰੜ ਵਿਧਾਨ ਸਭਾ ਦੀ ਜਿਹੜੀ ਜਿਮਨੀ ਚੋਣ ਆ ਉਹ ਵੀ ਫਿਰ ਤਰਨਤਾਰਨ ਵਿਧਾਨ ਸਭਾ ਜਿਹੜੀ ਜਿਮਨੀ ਚੋਣ ਡਾਕਟਰ ਕਸ਼ਮੀਰ ਸਿੰਘ ਸੌਲ ਹੋਣਾ ਦੀ ਬੇਵਕਤੀ ਮੌਤ ਤੋਂ ਬਾਅਦ ਖਾਲੀ ਹੋਈ ਸੀ, ਉਹਦੇ ਨਾਲ ਪੰਜਾਬ ਨੂੰ ਇੱਕ ਹੋਰ ਜਿਹੜੀ ਆ ਜਿਮਨੀ ਚੋਣ ਦਾ ਸਾਹਮਣਾ ਕਰਨਾ ਪਊਗਾ। ਹੁਣ ਸਵਾਲ ਖੜੇ ਹੁੰਦੇ ਨੇ ਕਿ ਜੇ ਅਨਮੋਲ ਗਗਨ ਮਾਨ ਦਾ ਅਸਤੀਫਾ ਪ੍ਰਵਾਨ ਕਰ ਲਿਆ ਤੇ ਫਿਰ aam aadmi party ਦੇ ਕਿਸੇ ਲੀਡਰ ਨੂੰ ਟਿਕਟ ਦਿੱਤੀ ਜਾਊਗੀ, ਜਾਂ ਫਿਰ ਜਿੱਦਾਂ ਪਹਿਲਾਂ ਬਾਕੀ ਜਿਮਨੀ ਚੋਣਾਂ ਦੇ ਵਿੱਚ ਕੋਈ ਕਿਤੇ ਅਕਾਲੀ ਦਲ ਦਾ ਫੜ ਲਿਆ ਲੀਡਰ, ਕਿਤੇ ਕਾਂਗਰਸ ਦਾ ਫੜ ਲਿਆ ਗਿਆ, ਕੀ ਖਰੜ ਤੋਂ ਕੋਈ ਫਿਰ aam aadmi party ਦੇ ਬੰਦੇ ਨੂੰ ਪਹਿਲ ਦਿੱਤੀ ਜਾਊਗੀ, ਕਿਸੇ ਭਮੱਕੜ ਨੂੰ ਪਹਿਲ ਦਿੱਤੀ ਜਾਊਗੀ, ਜਾਂ ਫਿਰ ਕਿਸੇ ਹੋਰ ਕਾਂਗਰਸ ਜਾਂ ਅਕਾਲੀ ਦਲ ਦੇ ਲੀਡਰ ਨੂੰ ਲਿਆ ਕੇ ਉਹਨੂੰ ਚੋਣ ਲੜਾਈ ਜਾਊਗੀ?
ਜੀ ਹਾਂ
ਕਿਉਂਕਿ aam aadmi party ਦੀ ਇੱਕ ਫਿਤਰਤ ਜਾਂ ਜਿੱਤਣ ਦੀ ਲਾਲਚ ਦੇ ਨਾਲ ਉਹ ਆਪਣੀ ਵਿਚਾਰਧਾਰਾ ਖਤਮ ਕਰਦੇ ਹੋਏ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਲੈ ਰਹੇ, ਜਿਨ੍ਹਾਂ ਬਾਰੇ ਪਹਿਲਾਂ ਉਹ ਬਹੁਤ ਵੱਧ ਘੱਟ ਬੋਲਦੇ ਰਹੇ ਹੈਗੇ ਨੇ। ਫਿਲਹਾਲ ਹੁਣ ਜਿਹੜਾ ਅਨਮੋਲ ਗਗਨ ਮਾਨ ਦਾ ਸਵਾਲ ਆ ਕਿ ਅਨਮੋਲ ਗਗਨ ਮਾਨ ਨੂੰ ਕੀ ਹਰਪਾਲ ਸਿੰਘ ਚੀਮਾ ਮਨਾਉਣ ਜਾਣਗੇ, ਜਾਂ ਪਾਰਟੀ ਪ੍ਰਧਾਨ ਅਮਨ ਅਰੋੜਾ ਸਾਹਿਬ ਮਨਾਉਣ ਜਾਣਗੇ, ਜਾਂ ਕੀ ਬੁਲਾ ਕੇ ਪੰਜਾਬ ਵਿਧਾਨ ਸਭਾ ਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮਨਾਉਣਗੇ, ਜਾਂ ਪਾਰਟੀ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ, ਜਾਂ ਜਿਹੜੇ ਹੋਰ ਹੋਲੀ ਸੋਲੀ ਇੰਚਾਰਜ ਨੇ ਸਤਿੰਦਰ ਜੈਨ, ਜਾਂ ਫਿਰ aam aadmi party ਦੇ ਕੌਮੀ ਕਨਵੀਨਰ arvind kejriwal, ਇਹਨਾਂ 'ਚ ਕੌਣ ਮਨਾਉਣਗੇ?
ਜੀ
ਤੇ ਜੇ ਫਿਰ ਕੀ ਇਹ ਜਿਹੜੇ ਨੇ ਅਨਮੋਲ ਗਗਨ ਮਾਨ ਮੰਨ ਵੀ ਜਾਣਗੇ, ਅਸਤੀਫਾ ਵਾਪਸੀ ਲੈ ਲੈਣਗੇ, ਜਾਂ ਫਿਰ ਜਿਹੜੀ ਅਨਮੋਲ ਗਗਨ ਮਾਨ ਹੁਣਾਂ ਦੀ ਜਿਹੜੀ ਲੜਾਈ ਆ ਅੰਦਰੂਨੀ ਜਿਹੜੀ ਪਾਰਟੀ ਦੇ ਵਿੱਚ ਵੀ ਤੇ ਨਾਲ ਸਰਕਾਰ ਦੇ ਵਿੱਚ, ਉਹ ਲੜਾਈ ਹੋਰ ਜਿਹੜੀ ਜੰਗ ਆ ਉਹ ਤੇਜ਼ ਹੋਏਗੀ, ਜਾਂ ਇੱਕ ਅਜਿਹੀ ਹੋ ਸਕਦਾ ਹੈਗਾ ਜਿਵੇਂ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਕੀ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਦਬਾਅ ਪਾਉਣ ਵਾਸਤੇ ਤੇ ਨਹੀਂ ਇਹ ਸਭ ਕੁਝ ਹੋ ਰਿਹਾ ਹੈਗਾ।
ਜੀ ਜੀ
ਇਹ ਜਿਹੜੇ ਸਵਾਲ ਖੜੇ ਹੋ ਰਹੇ ਨੇ, ਪਰ ਇਹ ਹੈ ਕਿ ਆਖਰ ਐਡੀ ਛੋਟੀ ਇਹਦੇ ਵਿੱਚ ਉਹਨਾਂ ਦਾ ਨਾਮ ਵੱਡਾ ਬਣ ਗਿਆ ਸੀ।
ਜੀ ਜੀ
ਗਾਇਕੀ ਤੋਂ ਬਾਅਦ ਇਸ ਸਿਆਸੀ ਫੀਲਡ ਦੇ ਵਿੱਚ ਸਰਕਾਰ ਉਹਨਾਂ ਨੂੰ ਮੰਤਰੀ ਬਣਾ ਦਿੰਦੇ ਹੈਗੇ ਨੇ ਪਹਿਲੀ ਦਫਾ ਐਮਐਲਏ। ਹਾਲਾਂਕਿ ਇਹਨਾਂ ਤੋਂ ਪਹਿਲਾਂ 14 ਅਜਿਹੇ MLA ਸੀ ਜਿਹੜੇ ਦੂਜੀ ਵਾਰ MLA ਬਣੇ ਸੀ, ਜਿਹੜੇ 2017 ਦੇ ਵਿੱਚ ਬਣੇ ਸੀ, ਉਹ 2022 ਦੇ ਵਿੱਚ ਵੀ ਬਣੇ ਹੈਗੇ ਨੇ, ਉਹਨਾਂ ਨੂੰ ਨਹੀਂ ਸੀ ਮੌਕਾ ਮਿਲਿਆ। ਇਹਨਾਂ ਤੋਂ Aam aadmi party ਦੇ ਵਿੱਚ ਜਿਹੜੇ ਪ੍ਰੋਫੈਸਰ ਬਲਜਿੰਦਰ ਕੌਰ ਸੀਨੀਅਰ ਸਨ, ਸਰਬਜੀਤ ਕੌਰ ਮਾਣੂਕੇ ਸੀਨੀਅਰ ਸਨ, ਉਹਨਾਂ ਨੂੰ ਨਹੀਂ ਮੌਕਾ ਮਿਲਿਆ, ਲੇਕਿਨ ਅਨਮੋਲ ਗਗਨ ਮਾਨ ਨੂੰ ਮੌਕਾ ਮਿਲਿਆ ਸੀ।
ਜੀ
ਲੇਕਿਨ ਉਹਨਾਂ ਦੀ ਫਿਰ ਛੁੱਟੀ ਹੋ ਗਈ। ਇਹਨਾਂ ਦੇ ਨਾਲ ਤੁਹਾਨੂੰ ਯਾਦ ਹੋਏਗਾ ਅਨਮੋਲ ਗਗਨ ਮਾਨ ਦੇ ਨਾਲ ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੌੜੇ ਮਾਜਰਾ, ਇਹ 3-4 ਮੰਤਰੀ ਜਿਹੜੇ ਨੇ ਉਹਨਾਂ ਦੀ ਛੁੱਟੀ ਕੀਤੀ ਗਈ, ਬਲਕਾਰ ਸਿੰਘ।
ਜੀ ਜੀ, ਬਲਕਾਰ ਸਿੰਘ ਵੀ।
ਹੁਣ ਦੇਖਦੇ ਹਾਂ ਕਿ ਜੇ ਦਿੱਲੀ ਵਾਲੇ ਮਨਾਉਣਗੇ ਤੇ ਕੀ ਇਸ ਸ਼ਰਤ ਤੇ ਮਨਾਇਆ ਜਾਣਗੇ ਕਿ ਅਨਮੋਲ ਗਗਨ ਮਾਨ ਨੂੰ ਫਿਰ ਕੈਬਨਿਟ ਦੇ ਵਿੱਚ ਐਡਜਸਟ ਦਿੱਤਾ ਜਾਵੇ, ਜਾਂ ਹੁਣ ਜੇ ਕੈਬਨਿਟ ਦੇ ਵਿੱਚ ਐਡਜਸਟ ਕੀਤੇ ਜਾਂਦੇ ਨੇ ਤੇ ਕੀ ਅਨਮੋਲ ਗਗਨ ਮਾਨ ਆਪਣਾ ਅਸਤੀਫਾ ਵਾਪਸ ਲੈਣਗੇ? ਇਹ ਮੈਨੂੰ ਲੱਗਦਾ ਕਿ ਜਿਹੜੀ ਸਥਿਤੀ ਹੈ 1-2 ਦਿਨ ਦੇ ਵਿੱਚ ਜਿਹੜੀ ਹੈ ਸਪਸ਼ਟ ਹੋ ਜਾਏਗੀ।
ਜੀ, ਇੱਥੇ ਇੱਕ ਇਹ ਵੀ ਗੱਲ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਕੀ ਅਨਮੋਲ ਗਗਨ ਮਾਨ ਦੀ ਜਿਵੇਂ ਸਥਾਨਕ ਲੀਡਰਸ਼ਿਪ ਨਾਲ ਹੋ ਸਕਦਾ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਹੋਵੇ, ਇਹ ਤਾਂ ਨਹੀਂ ਕਿ ਦਿੱਲੀ ਦੇ ਵਿੱਚ ਜਿਹੜੀ ਲੀਡਰਸ਼ਿਪ ਬੈਠੀ ਹੈ ਉੱਥੇ ਵੀ ਅੱਜ ਕੱਲ੍ਹ ਜਿਹਨਾਂ ਦੀ ਪੰਜਾਬ 'ਚ ਚੱਲਦੀ ਨਹੀਂ ਜਾਂ ਆਉਂਦੇ ਨਹੀਂ, ਉਹਨਾਂ ਨਾਲ ਵੀ ਹੁਣ ਦੂਰੀਆਂ ਪੈ ਗਈਆਂ ਇਸ ਕਰਕੇ ਕਿ ਹੁਣ ਸਾਡੀ ਇੱਥੇ ਚੱਲਦੀ ਨਹੀਂ, ਇਸ ਕਰਕੇ ਪਾਰਟੀ ਤੋਂ ਹੀ ਬਾਹਰ ਹੋ ਜਾਈਏ, ਜਿਹੜੇ ਲੀਡਰਾਂ ਦੀ ਪਹਿਲਾਂ ਪੁੱਛ ਪੜਤਾਲ ਬਹੁਤ ਸੀ ਪੰਜਾਬ ਦੇ ਅੰਦਰ।
ਦੇਖੋ, ਸਭ ਤੋਂ ਵੱਡੀ ਗੱਲ ਦੇਖੋ, ਜਿਹੜੀ 3 ਦਿਨ ਪਹਿਲਾਂ ਜਿਹੜੀ arvind kejriwal ਦੇ ਨਾਲ ਫੋਟੋ ਪਾਈ ਗਈ ਹੈ ਤਾਜ਼ੀ, ਉਹ ਗੁਲਦਸਤੇ ਦਿੰਦੇ ਹੋਏ ਫੋਟੋ ਪਾਈ ਗਈ, ਉਹ ਫੋਟੋ ਤੇ ਬਹੁਤ ਕੁਝ ਬਿਆਨ ਕਰਦੀ ਹੈਗੀ ਹੈ ਕਿ ਹਾਲੇ ਵੀ ਅਨਮੋਲ ਗਗਨ ਮਾਨ ਜਿਹੜੀ ਹਾਈ ਕਮਾਨ ਆ ਉਹਦੇ ਨਾਲ ਬੜੀ ਸਾਂਝ ਆ, ਕਿ ਇੱਕ ਹਾਈ ਕਮਾਨ ਦੇ ਵਿੱਚ ਉਹਨਾਂ ਦੀ ਚੰਗਾ ਅਸਰ ਰਸੂਖ ਆ। ਇਹ 3 ਦਿਨ ਪਹਿਲਾਂ ਜਿਹੜੀ ਫੋਟੋ ਹੈ ਉਹ ਕੁਝ ਹੋਰ ਬਿਆਨ ਕਰਦੀ ਹੈ, ਜਿਹੜਾ ਅੱਜ ਅਸਤੀਫੇ ਬਾਰੇ ਜ਼ਿਕਰ ਕੀਤਾ ਗਿਆ ਇਹ ਕੁਝ ਹੋਰ ਬਿਆਨ ਕਰ ਰਿਹਾ ਹੈਗਾ। ਇਸ ਕਰਕੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ Aam aadmi party ਦੇ ਜਿਹੜਾ ਢਾਂਚਾ ਤੇ ਹਾਲੇ ਤੱਕ ਪੰਜਾਬ 'ਚ ਬਣਿਆ ਨਹੀਂ ਹੈ। ਪਾਰਟੀ ਹਾਲੇ ਵਨ ਮੈਨ ਸ਼ੋਅ ਦੇ ਨਾਲ ਹੀ ਚੱਲ ਰਹੀ ਹੈ, ਚਾਹੇ ਸਟੇਟ ਲੈਵਲ ਤੇ ਚਾਹੇ ਨੈਸ਼ਨਲ ਲੈਵਲ ਤੇ ਹੈਗੇ। ਪਾਰਟੀ ਦਾ ਕੋਈ ਆਪਣਾ ਢਾਂਚਾ ਨਹੀਂ, ਜੇ ਢਾਂਚੇ ਵੀ ਹੈਗੇ ਤਾਂ ਉਹਨਾਂ ਨੂੰ ਪੁੱਛਗਿੱਛ ਨਹੀਂ ਕੀਤੀ ਜਾ ਰਹੀ ਹੈਗੀ। ਉਹ ਇੱਕ ਵੱਖਰਾ ਸਵਾਲ ਹੈ ਕਿ ਜਿਹੜੇ ਭਮੱਕੜ ਨੇ ਉਹ ਚੀਕਾਂ ਮਾਰ-ਮਾਰ ਕੇ ਦੁਹਾਈਆਂ ਪਾ ਰਹੇ ਨੇ। ਤਰਨਤਾਰਨ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ Aam aadmi party ਦੇ ਵਿੱਚ ਜਿਹੜੇ ਚੇਅਰਮੈਨ, ਵਾਈਸ ਚੇਅਰਮੈਨ, ਉਹ ਬੜੇ ਵੱਡੇ ਦਾਅਵੇ ਕਰਦੇ ਸੀ ਕਿ ਸਵਾਲ ਨਹੀਂ ਪੈਦਾ ਹੁੰਦਾ ਕਿ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਊਗਾ, ਲੇਕਿਨ Aam aadmi party ਨੇ ਉਹਨਾਂ ਨੂੰ ਪੁੱਛਿਆ ਨਹੀਂ ਗਿਆ, ਉਹਨਾਂ ਹਰਮੀਤ ਸਿੰਘ ਸੰਧੂ ਨੂੰ ਪਾਰਟੀ 'ਚ ਸ਼ਾਮਲ ਕਰ ਲਿਆ। ਤੇ ਜਿਹੜੇ ਤਰਨਤਾਰਨ ਦੇ Aam aadmi party ਦੇ ਆਪਣੇ ਆਪ ਨੂੰ ਲੀਡਰ ਸਮਝਦੇ ਉਹ ਵਿਚਾਰੇ ਹੁਣ ਇਹ ਚੁੱਪ ਕਰਕੇ ਪੈ ਗਏ ਨੇ, ਜਿਵੇਂ ਸੁਸਰੀ ਜਿਹੜੀ ਆ ਸੁਸਰੀ ਵਾਲਾ ਹਿਸਾਬ ਹੋ ਗਿਆ। ਹੁਣ ਇਹ ਇੱਕ ਆਪਣਾ ਇੱਕ Aam aadmi party ਦਾ ਇੱਕ ਢਾਂਚਾ ਜਿਹਾ ਹੈਗਾ ਕਿ ਇਹਦੀ ਕਿਹਦੀ ਚੱਲਦੀ ਕਿਹਦੀ ਨਹੀਂ ਚੱਲਦੀ ਹੈਗੀ। ਲੇਕਿਨ ਸਵਾਲ ਹੈ ਕਿ ਅਗਰ Aam aadmi party ਦਾ ਕੋਈ MLA ਆਪਣੀ ਸਰਕਾਰ ਤੋਂ ਦੁਖੀ ਹੋ ਕੇ ਅਸਤੀਫਾ ਦਿੰਦਾ ਹੈਗਾ, ਕੀ ਉਹ ਪਾਰਟੀ ਤੋਂ ਦੁਖੀ ਹੋ ਕੇ ਅਸਤੀਫਾ ਦਿੱਤਾ ਜਾਂ ਉਹਨਾਂ ਕੋਲ ਵਜ਼ੀਰੀ ਖੋਹੀ ਗਈ ਹੈ, ਜਾਂ ਉਹ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵਾ ਉਹਨਾਂ ਦਾ ਮਾਨ ਸਨਮਾਨ ਸਰਕਾਰੀ ਦਰਬਾਰੇ ਘੱਟ ਸੀ, ਅਫਸਰਸ਼ਾਹੀ ਸੁਣ ਨਹੀਂ ਰਹੇ ਸੀ ਜਾਂ ਕਰਪਸ਼ਨ ਹੀ, ਕਿਉਂਕਿ ਉਹ ਵਾਰ-ਵਾਰ ਕਹਿੰਦੇ ਆ ਰਹੇ ਸੀ। ਕੁਰਾਲੀ ਦੇ ਵਿੱਚ ਜਾ ਕੇ ਉਹਨਾਂ ਰੌਲਾ ਪਾਇਆ, ਖਰੜ ਦੇ ਵਿੱਚ ਜਾ ਕੇ ਰੌਲਾ ਪਾਇਆ ਗਿਆ, ਨਵਾਂ ਗਰਾਊ ਦੇ ਜਾ ਕੇ ਉਹਨਾਂ ਨੇ ਰੌਲਾ ਪਾਇਆ ਗਿਆ।
ਜੀ
ਇਹ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੀਆਂ ਗੁੰਝਲਾਂ ਨੇ, ਬਹੁਤ ਸਾਰੀਆਂ ਬੁਝਾਰਤਾਂ ਨੇ। ਇਹ ਬੁਝਾਰਤਾਂ ਤੇ ਜਾਂ ਤਾਂ ਪੰਜਾਬ ਸਰਕਾਰ ਜਾਣਦੀ ਹੈ ਜਾਂ ਫਿਰ ਅਨਮੋਲ ਗਗਨ ਮਾਨ ਹੋਣੀ ਜਾਣਦੇ ਨੇ।
ਜੀ। ਇੱਥੇ ਅਖੀਰ ਵਿੱਚ ਇੱਕ ਹੋਰ ਉਹਨਾਂ ਦੇ ਬਾਰੇ ਜ਼ਿਕਰ ਕਰਨਾ ਬਣਦਾ ਹੈ, ਕਿਉਂਕਿ ਸਭ ਤੋਂ ਵੱਧ ਜੇਕਰ aam aadmi party ਦੇ ਲੀਡਰ ਸੱਤਾ ਵਿੱਚ ਆਉਣ ਤੋਂ ਬਾਅਦ ਨਿਸ਼ਾਨੇ ਤੇ ਆਏ ਨੇ ਵਿਰੋਧੀਆਂ ਤੇ ਬੀਬਾ ਅਨਮੋਲ ਗਗਨ ਮਾਨ ਇਸ ਕਰਕੇ ਵੀ ਆਈ ਕਿਉਂਕਿ ਇਹਨਾਂ ਨੇ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਦੀ ਜਿਹੜੀ ਗੱਲ ਕਹੀ ਸੀ, ਉਹਦੇ ਨਾਲ ਕਿਸਾਨ ਜਥੇਬੰਦੀਆਂ ਨੇ, ਆਪੋਜੀਸ਼ਨ ਪਾਰਟੀਆਂ ਨੇ ਬਹੁਤ ਜ਼ਿਆਦਾ ਘੇਰਿਆ ਸੀ, ਸਵਾਲ ਬੜੇ ਵੱਡੇ ਖੜੇ ਕੀਤੇ ਸੀ।
ਬਿਲਕੁਲ, ਹੁਣ ਤੇ ਫਿਰ ਆਪੋਜੀਸ਼ਨ ਪਾਰਟੀ ਦੇ ਲੀਡਰ ਜਾਂ ਪੰਜਾਬ ਦੀ ਜਨਤਾ ਵੀ ਕਹੇਗੀ ਕਿ ਸਾਡੀ ਚੁਟਕੀ ਵਾਲੀ ਬੀਬੀ ਕਿੱਥੇ ਗਈ ਹੈਗੀ ਹੈ ਨਾ, ਕਿਉਂਕਿ ਬਚਪਨਾ ਸੀ ਜਾਂ ਫੁਕਰਪੰਤੀ ਹੈਗੀ ਸੀ ਜਾਂ ਛੋਛੇਪਨ ਜਾਂ ਸਿਆਸਤ ਦੀ ਸਮਝ ਨਹੀਂ ਹੈਗੀ ਸੀ ਕਿ ਤੁਸੀਂ ਅਜਿਹਾ ਨਹੀਂ ਕਿ ਚੁਟਕੀਆਂ ਮਾਰ ਕੇ ਤੁਸੀਂ ਐਮਐਸਪੀ ਦੇ ਦੋਗੇ, ਚੁਟਕੀਆਂ ਮਾਰ ਕੇ ਤੁਸੀਂ ਪੰਜਾਬ 'ਚ ਨਸ਼ਾ ਖਤਮ ਕਰ ਦੋਗੇ, ਚੁਟਕੀਆਂ ਮਾਰ ਕੇ ਤੁਸੀਂ ਗੈਂਗਸਟਰਵਾਦ ਖਤਮ ਕਰ ਦੋਗੇ, ਚੁਟਕੀਆਂ ਮਾਰ ਕੇ ਤੁਸੀਂ ਜੀ ਮਾਈਨਿੰਗ ਖਤਮ ਕਰ ਦੋਗੇ, ਮਾਫੀਆ ਖਤਮ ਕਰ ਦੋ। ਇਹ ਨਿਆਣਾਪਨ ਸੀ ਜਾਂ ਫਿਰ ਸਮਝ ਨਹੀਂ ਸੀ ਜਾਂ ਫਿਰ ਫੁਕਰਾਪੰਤੀ ਸੀ ਜਾਂ ਫਿਰ ਸਿਆਸਤ ਦੇ ਵਿੱਚ ਜਿਹੜੇ ਸ਼ਗੂਫੇ ਛੱਡੇ ਜਾਂਦੇ ਨੇ ਉਹਦੀ ਇੱਕ ਵਜ੍ਹਾ ਹੋ ਸਕਦੀ। ਉਸ ਤੋਂ ਬਾਅਦ ਸ਼ਾਇਦ ਅਨਮੋਲ ਗਗਨ ਮਾਨ ਹੋਣਾ ਨੇ ਕਿਸੇ ਚੈਨਲ ਤੇ ਇੰਟਰਵਿਊ ਦਿੱਤੀ, ਉਹ ਪਛਤਾਏ ਵੀ ਕਿ ਸਾਨੂੰ ਉਦੋਂ ਸਮਝ ਨਹੀਂ ਹੈਗੀ ਸੀ। ਸਮਝ ਲੱਗੀ ਨਾ ਕਿ ਸਰਕਾਰ ਤੋਂ ਬਾਹਰ ਰਹਿ ਕੇ ਜੋ ਮਰਜ਼ੀ ਬੋਲੀ ਜਾਓ, ਲੇਕਿਨ ਜਦੋਂ ਤੁਸੀਂ ਸਰਕਾਰ ਦਾ ਹਿੱਸਾ ਬਣ ਜਾਂਦੇ ਹੋ ਤੇ ਤੁਹਾਡੀ ਆਟੋਮੈਟਿਕ ਮੂੰਹ ਨੂੰ ਤਾਲੇ ਲੱਗ ਜਾਂਦੇ ਨੇ ਜਾਂ ਅਗਲੇ ਲਾ ਦਿੰਦੇ ਨੇ ਜਾਂ ਤੁਹਾਨੂੰ ਮਜਬੂਰ ਕੀਤਾ ਜਾਂਦਾ ਹੈਗਾ। ਇਸ ਕਰਕੇ aam aadmi party ਦਾ ਮੈਨੂੰ ਲੱਗਦਾ ਹੈ ਕਿ ਚਾਹੇ ਕੁੰਵਰ ਵਿਜੇ ਪ੍ਰਤਾਪ ਵਾਲਾ ਮਸਲਾ ਹੋਵੇ, ਚਾਹੇ ਇਹ ਵਾਲਾ ਮਸਲਾ ਹੋਵੇ, ਹਾਲਾਂਕਿ ਦੋਨੇ ਵੱਖਰੀ ਨਜ਼ਰੀਆ ਦੋਨਾਂ ਦਾ, ਪਰ ਅਨਮੋਲ ਗਗਨ ਮਾਨ ਵਾਲਾ ਜਿਹੜਾ ਇਸ਼ੂ ਆ ਇਹਦੇ ਨਾਲ ਮੈਨੂੰ ਲੱਗਦਾ ਕਿ aam aadmi party ਨੂੰ ਪੰਜਾਬ ਪੱਧਰ ਤੇ ਡੈਂਟ ਪਏਗਾ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਵਾਲੇ ਮਸਲੇ ਤੇ ਤਾਂ ਬਹੁਤ ਜ਼ਿਆਦਾ ਜਿਹੜੀ ਸਿੱਖੀ ਵੋਟ ਜਿੰਨਾ ਜਿਹੜੇ ਪੰਥਕ ਵੋਟ ਉਹ aam aadmi party ਨੂੰ ਬਹੁਤ ਪਈ ਸੀ, ਉਹਦੇ ਨਾਲ ਤੇ ਪੰਥਕ ਵੋਟ ਕਾਫੀ ਖਫਾ ਹੋਈ ਆ। ਤੇ ਜਿਹੜਾ ਇੱਕ ਐਮਐਲਏ ਨੇ ਪਾਰਟੀ ਛੱਡ ਦੇਣਾ ਹੈਗਾ, ਇਹ ਆਪਣੇ ਪਾਰਟੀ ਵੀ ਛੱਡ ਦੇਣਾ, ਐਮਐਲਏ ਵੀ ਛੱਡ ਦੇਣਾ ਹੈਗਾ, ਸਿਆਸਤ ਵੀ ਛੱਡ ਦੇਣਾ, ਇਹ ਮੈਨੂੰ ਲੱਗਦਾ ਕਿ aam aadmi party ਤੇ ਇੱਕ ਵੱਡਾ ਧੱਬਾ ਵੀ ਲੱਗ ਸਕਦਾ ਹੈਗਾ। ਹਾਲਾਂਕਿ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ ਇਹਨੂੰ ਅਨਮੋਲ ਗਗਨ ਮਾਨ ਨੂੰ, 3-4 ਦਿਨ ਦੀਆਂ ਐਕਸਰਸਾਈਜ਼ ਹੋ ਰਹੀਆਂ ਸੀ, ਪਰ ਹੁਣ ਉਹਨਾਂ ਨੇ ਅਸਤੀਫਾ ਇੱਕ ਪਬਲਿਕ ਡੋਮੇਨ ਤੇ ਮਸਲਾ ਆ ਗਿਆ ਵਾ, ਤੇ ਹੁਣ ਅਸਤੀਫਾ ਭਾਵੇਂ ਸਵੀਕਾਰ ਹੋਵੇ ਜਾਂ ਨਾ ਹੋਵੇ, ਲੇਕਿਨ ਪਾਰਟੀ ਦੀ ਛਵੀ ਜ਼ਰੂਰ ਇਸ ਮਸਲੇ ਦੇ ਵਿੱਚ ਖਰਾਬ ਹੋਏਗੀ।
ਜੀ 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 ਜੀ, ਬਹੁਤ ਸ਼ੁਕਰੀਆ ਜੀ।